ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel ਤੇ ਜੀ। ਆਓ ਜੀ ਅੱਜ ਸ਼ਬਦ ਕਰਾਂਗੇ bhai harjinder singh ਜੀ ਸ਼੍ਰੀਨਗਰ ਵਾਲਿਆਂ ਦੀ ਬਹੁਤ ਪਿਆਰੀ ਰੀਤ ਹੈ ਜੀ, mere ram rai ਤੂੰ santan ka sant tere। ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤੀ ਹੋਣੀ ਜੀ, ਅੱਜ ਆਪਾਂ ਉਹੀ ਸ਼ਬਦ ਸਿੱਖਾਂਗੇ। ਆਓ ਜੀ ਆਪਾਂ ਪਹਿਲਾਂ female scale ਤੋਂ ਕਰਾਂਗੇ, ਫਿਰ ਮੇਲ ਸਕੇਲ ਤੋਂ ਕਰਾਂਗੇ। ਧਿਆਨ ਨਾਲ ਦੇਖਿਓ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ ਜੋ ਚੈਨਲ ਵਿੱਚ ਨਵੇਂ ਨੇ ਜੀ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਹੜੇ ਪੁਰਾਣੇ ਚੈਨਲ ਨਾਲ ਜੁੜੇ ਹੋਏ ਨੇ ਜੀ ਧਿਆਨ ਨਾਲ ਵੇਖਣ ਵੀਡੀਓ ਨੂੰ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਤਾਲ ਇਹਦੇ ਵਿੱਚ ਕੈਰਵਾ ਰਹੇਗੀ ਜੀ। ਆਓ ਜੀ ਆਪਾਂ ਦੇਖਦੇ ਹਾਂ। ਪਹਿਲਾਂ female scale ਤੋਂ ਕਰਾਂਗੇ ਜੀ।
ਤੇਰੇ ਸੇਵਕ ਕੋ ਪਉ ਕਿਛ ਨਾਹੀ, ਤੇਰੇ ਸੇਵਕ ਕੋ ਪਉ ਕਿਛ ਨਾਹੀ, ਜੰਮੇ ਹਿਆ ਪੈ ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਤੇਰੇ ਸੇਵਕ ਕੋ ਕਿਛ ਨਾਹੀ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜੰਮਹਿ ਆਵੈ ਨੀਰੇ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੂੰ ਸੰਤਾਂ ਕਾ ਸੰਤ ਤੇਰੇ। ਤੂੰ ਸੰਤਾਂ ਕਾ ਸੰਤ ਤੇਰੇ।
ਆਓ ਜੀ ਆਪਾਂ ਹੁਣ ਹੌਲੀ ਹੌਲੀ ਸਰਗਮ ਨਾਲ ਕਰਦੇ ਹਾਂ ਜੀ। ਦੇਖੋ ਜੀ ਧਿਆਨ ਨਾਲ। ਬਾਕੀ ਜਿਹੜੀ ਦੋ ਸ਼ਬਦ ਪਿੱਛੇ ਪਾਏ ਸੀ ਜੀ ਆਪਾਂ ਨੇ, ਹਮ ਡੋਲਤ ਬੇੜੀ ਪਾਵ ਪਰੀ ਹੈ, ਉਹਦੀ ਉਹਦਾ Notation ਮੈਂ ਡਿਸਕ੍ਰਿਪਸ਼ਨ ਵਿੱਚ ਅਪਡੇਟ ਕਰ ਦਿੱਤੀ ਜੀ, ਆਪ ਜੀ ਲੈ ਸਕਦੇ ਹੋ, ਉੱਥੋਂ ਡਾਊਨਲੋਡ ਕਰ ਸਕਦੇ ਹੋ। ਦੇਖੋ ਜੀ ਧਿਆਨ ਨਾਲ, ਪਹਿਲਾਂ female scale ਤੋਂ ਫਿਰ ਮੇਲ ਸਕੇਲ ਤੋਂ ਕਰਾਂਗੇ।
ਮੇਰੇ
ਰਾਏ, ਇਹਦੇ ਵਿੱਚ ਰੇ ਤੇ ਗਾ ਕੋਮਲ ਲੱਗ ਰਹੇ ਨੇ। ਸਾ ਰੇ ਸਾ ਨੀ ਸਾ ਰੇ ਗਾ ਰੇ ਸਾ, ਸਾ ਰੇ ਸਾ ਨੀ ਸਾ ਰੇ ਗਾ ਰੇ ਸਾ, ਗਾ ਰੇ ਸਾ ਨੀ ਸਾ ਰੇ ਗਾ ਰੇ ਸਾ, ਸਾ ਰੇ ਸਾ ਨੀ ਸਾ ਰੇ ਗਾ ਰੇ ਸਾ, ਗਾ ਰੇ ਸਾ ਨੀ ਸਾ ਰੇ ਗਾ ਰੇ ਸਾ। ਅੱਗੇ ਦੇਖੋ ਜੀ।
ਤੇਰੇ ਸੇਵਕ ਕੋ ਮਾ ਪ ਧਾ ਸਾ ਨੀ ਧਾ।
ਧਾ ਵੀ ਕੋਮਲ ਲੱਗ ਰਿਹਾ ਹੈ ਜੀ, ਨੀ ਵੀ ਕੋਮਲ ਲੱਗ ਰਿਹਾ ਹੈ, ਰੇ ਤੇ ਗਾ ਇਹ ਦੋਨੋਂ ਹੀ ਚਾਰੋਂ ਹੀ ਕੋਮਲ ਲੱਗ ਰਹੇ ਨੇ। ਦੇਖੋ
ਮਾ ਪ ਧਾ ਸਾ ਨੀ ਧਾ, ਪ ਮ ਗਾ ਪ ਮ ਗਾ ਪ ਮ ਮ, ਮਾ ਪ ਧਾ ਸਾ ਨੀ ਧਾ, ਪ ਮ ਗਾ ਪ ਮ ਮ, ਗਾ ਰੇ ਸਾ ਨੀ ਸਾ ਰੇ ਗਾ ਰੇ ਸਾ।
ਅੱਗੇ ਅੰਤਰਾ ਦੇਖੋ ਜੀ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਸਾ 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 ਰੇ ਸਾ ਰੇ ਸਾ ਨੀ ਨੀ, ਗਾ ਰੇ ਸਾ ਗਾ ਰੇ ਸਾ ਸਾ
ਰੇ ਨੀ ਸਾ। ਦੇਖੋ, ਸਾ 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 ਰੇ ਸਾ ਰੇ ਸਾ ਨੀ ਨੀ ਗਾ ਰੇ ਰੇ ਸਾ ਰੇ ਨੀ ਸਾ। ਇਦਾਂ ਵੀ ਕਰ ਸਕਦੇ ਹੋ ਤੁਸੀਂ, ਗਾ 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 ਰੇ ਸਾ ਰੇ ਨੀ ਸਾ। ਫਿਰ ਦੁਬਾਰਾ, ਪਾ ਮਾ ਪ ਧਾ ਸਾ ਨੀ ਧਾ ਪਾ ਮ ਗਾ ਪ ਮਾ ਮਾ। ਤੇਰੇ ਸੇਵਕ ਕੋ ਪਾ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਫਿਰ ਜਦੋਂ ਆਪਾਂ ਸਥਾਈ ਕਰ ਲੈਂਦੇ ਹਾਂ ਜੀ, ਸਾਰਾ ਸ਼ਬਦ ਕਰ ਲੈਂਦੇ ਹਾਂ, ਫਿਰ ਆਪਾਂ ਇੱਕ ਪੰਚਮ ਲਗਾਣੀ ਹੁੰਦੀ ਹੈ ਜਿਹਨੂੰ ਉੱਚੀ ਸੁਰ ਕਹਿੰਦੇ ਆ। ਫਿਰ ਇੱਥੋਂ ਕਰ ਸਕਦੇ ਆ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਆਓ ਜੀ, ਇੱਕ ਵਾਰੀ ਵੀਰਾਂ ਦੇ ਸਕੇਲ ਤੋਂ ਦੇਖ ਲੈਂਦੇ ਹਾਂ ਆਪਾਂ।
ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਪਾ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਅੱਗੇ ਅੰਤਰਾ ਵੇਖੋ ਜੀ।
ਜਿਸ ਕਿਸ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦੀ ਮਾਤਾ, ਮਰਣਾ ਚੀਤ ਨਾ ਆਵੈ। ਤੇਰੇ ਸੇਵਕ ਕੋ ਪਾ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ ਤੂੰ ਸੰਤਾਂ
ਸੰਤ ਤੇਰੇ, mere ram rai, ਤੂੰ santan ka sant tere।
ਹਾਂਜੀ, ਇੱਦਾਂ ਤੁਸੀਂ ਸਾਰਾ ਸ਼ਬਦ ਕਰ ਲੈਣਾ ਜੀ। ਤੁਹਾਨੂੰ ਸਰਗਮ ਦੱਸ ਦਿੱਤੀ। ਬਾਕੀ ਕੋਈ ਵੀ ਗੱਲ ਨਹੀਂ ਸਮਝ ਆਉਂਦੀ, ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਜੀ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਜਿਹੜੇ ਚੈਨਲ ਵਿੱਚ ਨਵੇਂ ਨੇ, ਕਿਰਪਾ ਕਰਕੇ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਮਿਲਦਾ ਤੁਹਾਨੂੰ ਜੀ ਅਗਲੇ ਲੈਸਨ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।